ਇਹ ਕਹਾਣੀ ਹੈ ਇੱਕ ਅਜਿਹੇ ਇਨਸਾਨ ਦੀ ਜਿਸ ਨੇ ਦੁਨੀਆ ਨੂੰ ਦਿਖਾਇਆ ਕਿ ਵਪਾਰ ਸਿਰਫ ਨਫੇ ਨਾਲ ਨਹੀਂ, ਮਨੁੱਖਤਾ ਨਾਲ ਵੀ ਹੋ ਸਕਦਾ ਹੈ। ਇਹ ਕਹਾਣੀ ਹੈ ਰਤਨ ਟਾਟਾ ਦੀ। 28 ਦਸੰਬਰ 1937 ਮੁੰਬਈ ਵਿੱਚ ਜਨਮੇ ਰਤਨ ਨਾਵਲ ਟਾਟਾ ਇੱਕ ਅਮੀਰ ਪਰਿਵਾਰ ਦੇ ਵਿੱਚ ਪੈਦਾ ਹੋਏ, ਪਰ ਬਚਪਨ ਆਸਾਨ ਨਹੀਂ ਸੀ। ਉਹਨਾਂ ਦੇ ਮਾਪੇ ਵੱਖ ਹੋ ਗਏ ਤੇ ਰਤਨ ਨੂੰ ਉਹਨਾਂ ਦੀ ਦਾਦੀ ਨੇ ਪਾਲਿਆ। ਛੋਟੀ ਉਮਰ 'ਚ ਹੀ ਰਤਨ ਟਾਟਾ ਨੇ ਸਿੱਖ ਲਿਆ ਸੀ ਕਿ ਇੱਜ਼ਤ ਪੈਸੇ ਨਾਲ ਨਹੀਂ, ਇਨਸਾਨੀਅਤ ਦੇ ਨਾਲ ਮਿਲਦੀ ਹੈ। ਉਹਨਾਂ ਨੇ ਆਪਣੀ ਪੜ੍ਹਾਈ ਮੁੰਬਈ ਤੋਂ ਸ਼ੁਰੂ ਕੀਤੀ ਅਤੇ ਫਿਰ ਅਮਰੀਕਾ ਦੇ ਕੋਰਨੈਲ ਯੂਨੀਵਰਸਿਟੀ ਤੋਂ ਇੰਜੀਨੀਅਰਿੰਗ ਦੀ ਡਿਗਰੀ ਲੈ ਕੇ ਵਾਪਸ ਆ ਗਏ। 1961 ਵਿੱਚ ਰਤਨ ਟਾਟਾ ਨੇ ਆਪਣੀ ਕੰਪਨੀ 'ਚ ਮਾਲਕ ਵਾਂਗ ਨਹੀਂ, ਇੱਕ ਵਰਕਰ ਵਾਂਗ ਕੰਮ ਕੀਤਾ। 1991 ਵਿੱਚ ਜਦੋਂ ਉਹ ਟਾਟਾ ਗਰੁੱਪ ਦੇ ਚੇਅਰਮੈਨ ਬਣੇ, ਲੋਕਾਂ ਨੇ ਕਿਹਾ ਕਿ ਇਹ ਚੁੱਪਚਾਪ ਬੰਦਾ ਕਦੀ ਇਤਿਹਾਸ ਰਚੇਗਾ। ਉਹਨਾਂ ਨੇ ਸਿਰਫ ਇਤਿਹਾਸ ਨਹੀਂ ਬਣਾਇਆ, ਉਹਨਾਂ ਨੇ ਟਾਟਾ ਨੂੰ ਦੁਨੀਆ ਦੀ ਸਭ ਤੋਂ ਵਿਸ਼ਵਾਸਯੋਗ ਕੰਪਨੀ ਬਣਾਇਆ। ਟਾਟਾ ਨੇ ਵਿਦੇਸ਼ੀ ਕੰਪਨੀਆਂ ਖਰੀਦ ਕੇ ਭਾਰਤ ਦਾ ਮੱਥਾ ਉੱਚਾ ਕੀਤਾ। ਟਾਟਾ ਨੇ ਦਿਖਾਇਆ, ਭਾਰਤੀ ਵੀ ਦੁਨੀਆ ਦੇ ਮਾਲਕ ਬਣ ਸਕਦੇ ਹਨ। ਇੱਕ ਵਾਰ ਰਤਨ ਟਾਟਾ ਨੇ ਇੱਕ ਪਰਿਵਾਰ ਨੂੰ ਸਕੂਟਰ ਤੇ ਜਾਂਦੇ ਦੇਖਿਆ। ਪਤੀ, ਪਤਨੀ ਅਤੇ ਦੋ ਬੱਚੇ ਸਨ। ਉਸ ਵੇਲੇ ਉਹਨਾਂ ਦੇ ਮਨ ਵਿੱਚ ਇੱਕ ਖਿਆਲ ਆਇਆ, ਇਹਨਾਂ ਲਈ ਵੀ ਇੱਕ ਸੁਰੱਖਿਅਤ ਤੇ ਸਸਤੀ ਗੱਡੀ ਹੋਣੀ ਚਾਹੀਦੀ ਹੈ। ਉਸੇ ਖਿਆਲ ਤੋਂ ਜਨਮ ਲਿਆ ਟਾਟਾ ਨੈਨੋ ਕਾਰ ਨੇ, ਦੁਨੀਆ ਦੀ ਸਭ ਤੋਂ ਸਸਤੀ ਗੱਡੀ, ਪਰ ਮਨੁੱਖਤਾ ਲਈ ਸਭ ਤੋਂ ਵੱਡੀ ਦੌਲਤ। ਉਹ ਕਦੇ ਵੀ ਰਾਜਸੀ ਜੀਵਨ ਨਹੀਂ ਜੀਏ, ਨਾ ਵਿਆਹ ਕੀਤਾ, ਨਾ ਸ਼ਾਨ ਦਿਖਾਈ। ਉਹਨਾਂ ਨੇ ਸਦਾ ਦਾਨ, ਪਿਆਰ ਤੇ ਇਮਾਨਦਾਰੀ ਦੀ ਰਾਹ ਤੇ ਚੱਲਣ ਦਾ ਸੱਭਿਆਚਾਰ ਦਿੱਤਾ। ਕੋਵਿਡ ਦੌਰਾਨ 500 ਕਰੋੜ ਰੁਪਈਆ ਰਾਹਤ ਲਈ ਦਿੱਤੇ। ਜੀਵਨ ਦੇ ਉਤਰਾਅ ਚੜ੍ਹਾਅ ਜ਼ਰੂਰੀ ਨੇ, ਕਿਉਂਕਿ ਇੱਕ ਸਿੱਧੀ ਲਾਈਨ ਸਿਰਫ ECG 'ਚ ਮੌਤ ਦੀ ਨਿਸ਼ਾਨੀ ਹੁੰਦੀ ਹੈ। ਲੋਕ ਜੇ ਤੁਹਾਡੇ ਉੱਤੇ ਪੱਥਰ ਸੁੱਟਣ ਤਾਂ ਉਹਨਾਂ ਨਾਲ ਮਕਾਨ ਬਣਾਓ। ਰਤਨ ਟਾਟਾ ਇੱਕ ਵਿਅਕਤੀ ਨਹੀਂ, ਇੱਕ ਵਿਚਾਰਧਾਰਾ ਹਨ। ਉਹਨਾਂ ਨੇ ਸਿਖਾਇਆ, ਕਾਮਯਾਬੀ ਦੌਲਤ ਨਾਲ ਨਹੀਂ, ਸੱਚਾਈ, ਸਬਰ ਤੇ ਸੰਵੇਦਨਾ ਦੇ ਨਾਲ ਮਿਲਦੀ ਹੈ। ਪਰ ਅੱਜ ਵੀ ਹਰ ਨੌਜਵਾਨ ਲਈ ਪ੍ਰੇਰਨਾ ਹਨ। ਰਤਨ ਟਾਟਾ ਨਾਮ ਨਹੀਂ, ਇਨਸਾਨੀਅਤ ਦੀ ਮੂਰਤ ਹਨ। ਇਸ ਤਰ੍ਹਾਂ ਦੀਆਂ ਹੋਰ ਮੋਟੀਵੇਸ਼ਨਲ ਕਹਾਣੀਆਂ ਦੇ ਲਈ ਸਾਡੇ ਚੈਨਲ PANJAB PRO ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।